ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਵਿੱਚ ਸ਼ਰੇਆਮ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਗੋਲੀਆਂ ਮਾਰ ਕੇ ਕਰਿਆਨਾ ਸਟੋਰ ਮਾਲਕ ਦਾ ਕਤਲ ਕਰ ਦਿੱਤਾ ਗਿਆ। ਅਣਪਛਾਤੇ ਬਾਈਕ ਸਵਾਰਾਂ ਨੇ ਦਰਅਸਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਅੰਨ੍ਹੇਵਾਹ ਫਾਇਰਿੰਗ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਘਰ ਦੇ ਗੇਟ ਦੇ ਬਾਹਰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਦੁਕਾਨ ਬੰਦ ਕਰਕੇ ਜਿਵੇਂ ਹੀ ਰਵੀ ਕੁਮਾਰ ਘਰ ਵਾਪਸ ਆ ਰਿਹਾ ਸੀਗਾ ਤੇ ਘਟਨਾ ਵੇਲੇ ਕਾਰ ਦੇ ਵਿੱਚ ਰਵੀ ਕੁਮਾਰ ਸਵਾਰ ਸੀ। ਕਾਰ ਤੋਂ ਹੇਠਾਂ ਉਤਰਨ ਤੋਂ ਪਹਿਲਾਂ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਮੁਲਜ਼ਮਾਂ ਦੇ ਵੱਲੋਂ ਸ਼ਰੇਆਮ ਗੋਲੀਆਂ ਮਾਰੀਆਂ ਜਾਂਦੀਆਂ ਨੇ। ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਦਮ ਤੋੜ ਦਿੱਤਾ ਗਿਆ। ਗੋਲੀਆਂ ਮਾਰ ਕੇ ਕਰਿਆਨਾ ਸਟੋਰ ਮਾਲਕ ਦਾ ਜੋ ਕਿ ਕਤਲ ਕੀਤਾ ਗਿਆ। ਹਾਲਾਂਕਿ ਹਸਪੀਟਲ ਲਿਜਾਇਆ ਜਾ ਰਿਹਾ ਸੀਗਾ, ਪਰ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਉਸਨੇ ਦਮ ਤੋੜ ਦਿੱਤਾ ਹੈ। ਫਿਲਹਾਲ ਲਗਾਤਾਰ ਪੁਲਿਸ ਦੇ ਵੱਲੋਂ ਇਹਨਾਂ ਮੁਲਜ਼ਮਾਂ ਦੀ, ਬਦਮਾਸ਼ਾਂ ਦੀ ਭਾਲ ਕੀਤੀ ਜਾ ਰਹੀ ਹੈ, ਜਿਨ੍ਹਾਂ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਸੇ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਜ਼ਿਲ੍ਹਾ ਗੁਰਦਾਸਪੁਰ ਦਾ ਹਲਕਾ ਕਸਬਾ ਡੇਰਾ ਬਾਬਾ ਨਾਨਕ, ਜਿੱਥੇ ਕਿ ਸ਼ਰੇਆਮ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਗੋਲੀਆਂ ਮਾਰ ਕੇ ਕਰਿਆਨਾ ਸਟੋਰ ਮਾਲਕ ਦਾ ਕਤਲ ਕਰ ਦਿੱਤਾ ਗਿਆ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਬਿਸ਼ੰਬਰ ਬਿੱਟੂ ਜੁੜ ਚੁੱਕੇ ਨੇ। ਬਿਸ਼ੰਬਰ, ਸ਼ਰੇਆਮ ਕਰਿਆਨਾ ਸਟੋਰ ਮਾਲਕ ਦਾ ਕਤਲ ਕੀਤਾ ਗਿਆ, ਹੁਣ ਤੱਕ ਦੀ ਸ਼ੁਰੂਆਤੀ ਜਾਂਚ ਦੇ ਵਿੱਚ ਕੀ ਕੋਈ ਜਾਣਕਾਰੀ ਸਾਹਮਣੇ ਆਈ ਹੈ?
ਇਹ ਬਿਲਕੁਲ ਬਿਲਕੁਲ, ਡੇਰਾ ਬਾਬਾ ਨਾਨਕ ਦੇ ਦੇਰ ਰਾਤ ਦੀ ਘਟਨਾ ਹੈ। ਰਵੀ ਕਰਿਆਨਾ ਸਟੋਰ ਦੇ ਮਾਲਕ ਇੱਕ ਚੰਗੇ ਕਾਰੋਬਾਰੀ ਨੇ, ਚੰਗਾ ਕਾਰੋਬਾਰੀ ਇੱਕ ਪਰਿਵਾਰ ਆ। ਉਹ ਦੇਰ ਰਾਤ ਦੁਕਾਨ ਆਪਣੀ ਬੰਦ ਕਰਕੇ ਆਪਣੇ ਘਰ ਪਹੁੰਚਿਆ ਤੇ ਉਹਨੂੰ ਉਹਦੇ ਤਿੰਨ ਦੋ ਅਣਪਛਾਤੇ ਲੋਕਾਂ ਨੇ, ਮੋਟਰਸਾਈਕਲ ਸਵਾਰਾਂ ਨੇ ਉੱਤੇ ਗੋਲੀਬਾਰੀ ਕਰਤੀ ਔਰ ਗੋਲੀਬਾਰੀ ਕਰਨ ਤੋਂ ਬਾਅਦ ਜਦੋਂ ਉਹਦੀ ਹਾਲਤ ਗੰਭੀਰ ਹੋ ਗਈ ਤੇ ਉਹਨੂੰ ਜਦੋਂ ਹਸਪੀਟਲ ਲਿਜਾਇਆ ਜਾ ਰਿਹਾ ਸੀ ਉਹਨਾਂ ਨੂੰ, ਤਾਂ ਰਸਤੇ 'ਚ ਉਹਨਾਂ ਦੀ ਡੈਥ ਹੋ ਗਈ। ਉਹ ਬੜੀ ਦੁਖਦਾਈ ਗੱਲ ਆ ਵੀ ਇਸ ਦੀ ਘਟਨਾ ਡੇਰਾ ਬਾਬਾ ਨਾਨਕ, ਇਸ ਜੋ ਸੂਤਰਾਂ ਤੋਂ ਜਾਣਕਾਰੀ ਮਿਲੀ ਆ ਵੀ ਰਵੀ ਨੂੰ ਇਹਨੂੰ ਪਹਿਲਾਂ ਵੀ ਥ੍ਰੈਟ ਵਗੈਰਾ ਆਇਆ ਸੀਗਾ ਔਰ ਉਹਨਾਂ ਨੂੰ ਸਿਕਿਉਰਿਟੀ ਵੀ ਮਿਲੀ ਹੋਈ ਸੀ, ਲੇਕਿਨ ਸਿਕਿਉਰਿਟੀ ਗਾਰਡ ਜਿਹੜੇ ਨੇ ਉਸ ਪਰਮਿਸ਼ਨ ਲੈ ਕੇ ਉਹਨਾਂ ਦੇ ਘਰ ਗਏ, ਕਿਉਂਕਿ ਰਾਤ ਦਾ ਟਾਈਮ ਸੀ, ਉਹਨਾਂ ਨੇ ਕਿਹਾ ਆਪਣੇ ਘਰ ਚਲੇ ਜਾਂਦੇ ਆ, ਲੇਕਿਨ ਸਿਕਿਉਰਿਟੀ ਮਿਲਣ ਦੇ ਬਾਵਜੂਦ ਉਹਦਾ ਜਿਹੜਾ ਕਤਲ ਹੋ ਗਿਆ। ਔਰ ਬੜੀ ਦੁਖਦਾਈ ਘਟਨਾ, ਇਸ ਚੀਜ਼ ਨੂੰ ਲੈ ਕੇ ਡੇਰਾ ਬਾਬਾ ਨਾਨਕ ਦੇ ਲੋਕਾਂ 'ਚ ਬੜਾ ਰੋਸ ਪਾਇਆ ਜਾ ਰਿਹਾ, ਖਾਸ ਕਰਕੇ ਕਾਰੋਬਾਰੀਆਂ ਦੇ ਉੱਤੇ ਹਮਲੇ ਹੋਣੇ, ਕਿਉਂਕਿ ਪਹਿਲਾਂ ਵੀ ਡੇਰਾ ਬਾਬਾ ਨਾਨਕ ਕਈ ਕਾਰੋਬਾਰੀ ਥ੍ਰੈਟ ਆ ਚੁੱਕੇ ਨੇ, ਕਈ ਫਿਰੌਤੀ ਦੀਆਂ ਕਾਲਾਂ ਆ ਚੁੱਕੀਆਂ ਨੇ। ਔਰ ਜੋ ਸੂਤਰਾਂ ਤੋਂ ਜਾਣਕਾਰੀ ਮਿਲੀ ਵੀ ਇਹਨਾਂ ਨੂੰ ਵੀ ਸਿਕਿਉਰਿਟੀ ਮਿਲੀ ਹੋਈ ਸੀ, ਇਸ ਕਰਕੇ ਬੜਾ ਦੁਖਦਾਈ ਘਟਨਾ ਹੋਈ ਹੈ ਤੇ ਸਿਕਿਉਰਿਟੀ ਮਿਲਣ ਦੇ ਬਾਵਜੂਦ ਸਿਕਿਉਰਿਟੀ ਆਪਣੇ ਘਰ 'ਚ ਲੱਗੀ, ਉਸ ਤੋਂ ਬਾਅਦ ਇਹਨਾਂ ਦੀ ਗੋਲੀਆਂ ਮਾਰ ਕੇ ਮਾਰਤਾ ਗਿਆ। ਔਰ ਇਸ ਨੂੰ ਲੈ ਕੇ ਬੜਾ ਸਦਮੇ 'ਚ ਲੋਕ ਪਾਏ ਜਾ ਰਹੇ, ਖਾਸ ਕਰ ਡੇਰਾ ਕਸਬਾ, ਸਰਹੱਦੀ ਕਸਬਾ, ਉੱਥੇ ਕਾਰੋਬਾਰੀ ਲੋਕ ਨੇ, ਚੰਗੇ ਚੰਗੇ ਕਾਰੋਬਾਰ ਕਰਨ ਵਾਲੇ ਲੋਕ ਰਹਿੰਦੇ। ਜੇ ਇਸ ਤਰ੍ਹਾਂ ਦੀ ਦਹਿਸ਼ਤ ਦਾ ਮਾਹੌਲ ਬਣੇਗਾ ਤਾਂ ਲੋਕ ਕਿਵੇਂ ਆਪਣੇ ਕਾਰੋਬਾਰ ਕਰ ਸਕਣਗੇ? ਜੀ।
ਬਿਸ਼ੰਬਰ, ਨੇੜੇ ਦੀ ਕੋਈ ਸੀਸੀਟੀਵੀ ਸਾਹਮਣੇ ਆਈ ਹੋਵੇਗੀ, ਸਾਫ਼ ਹੋ ਸਕਿਆ ਕਿੰਨੇ ਲੋਕਾਂ ਦੇ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਸ ਤੇ ਸਵਾਰ ਹੋ ਕੇ ਉਹ ਆਏ ਸਨ?
ਜੀ, ਪਰ ਜੋ ਜਾਣਕਾਰੀ ਦਿੱਤੀ ਹੈ ਪੁਲਿਸ ਅਧਿਕਾਰੀਆਂ ਨੇ, ਉਹਨਾਂ ਦਾ ਕਹਿਣਾ ਵੀ ਤਿੰਨ ਲੋਕ ਮੋਟਰਸਾਈਕਲ ਦੇ, ਬੁਲਟ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ, ਜਿਨ੍ਹਾਂ ਨੇ ਗੋਲੀਬਾਰੀ ਫਾਇਰਿੰਗ ਕੀਤੀ ਹੈ, ਕਿਉਂਕਿ ਦੁਕਾਨ ਬੰਦ ਕਰਕੇ ਜਦੋਂ ਜਾ ਰਹੇ ਸੀ ਉਦੋਂ ਹੀ ਗੋਲੀ ਫਾਇਰਿੰਗ ਕੀਤੀ ਗਈ ਆ। ਔਰ ਮਤਲਬ ਤਿੰਨ ਲੋਕਾਂ ਦੀ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ, ਕਿਉਂਕਿ ਦੇਰ ਰਾਤ ਦਾ ਟਾਈਮ ਸੀ, ਇਹਦੇ ਸੀਸੀਟੀਵੀ ਰਾਤ ਮਿਲ ਨਹੀਂ ਸਕੀ। ਹੁਣ ਜੋ ਸੀਸੀਟੀਵੀ ਮਿਲਦੀ ਹੈ ਉਹ ਵਾਇਰਲ ਕਰਾਈ ਦਿੱਤੀ ਜਾਏਗੀ। ਲੇਕਿਨ ਫਿਲਹਾਲ ਇਸ ਚੀਜ਼ ਨੂੰ ਲੈ ਕੇ ਲੋਕਾਂ 'ਚ ਬੜਾ ਰੋਸ਼ ਪਾਇਆ ਜਾ ਰਿਹਾ ਵੀ ਚੰਗੇ ਕਾਰੋਬਾਰੀ ਦਾ ਮਤਲਬ ਸਰੇਆਮ ਗੋਲੀਆਂ ਸ਼ਰੇਆਮ ਚਲਾ ਕੇ ਮਾਰ ਦੇਣਾ।
ਠੀਕ ਹੈ,
ਔਰ ਜੀ।
ਠੀਕ ਹੈ ਬਿਸ਼ੰਬਰ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਆ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਵਿੱਚ ਸ਼ਰੇਆਮ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਗੋਲੀਆਂ ਮਾਰ ਕੇ ਕਰਿਆਨਾ ਸਟੋਰ ਮਾਲਕ ਦਾ ਕਤਲ ਕਰ ਦਿੱਤਾ ਗਿਆ। ਅਣਪਛਾਤੇ ਬਾਈਕ ਸਵਾਰਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਘਰ ਦੇ ਗੇਟ ਦੇ ਬਾਹਰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਫਿਲਹਾਲ ਲਗਾਤਾਰ ਇਹਨਾਂ ਬਦਮਾਸ਼ਾਂ ਦੀ, ਮੁਲਜ਼ਮਾਂ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ।